ਤੁਸੀਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ, ਜਿੱਥੇ ਇੱਕ ਫਾਸਟ ਫੂਡ ਦੀ ਰੇਹੜੀ ਤੋਂ ਇੱਕ ਪਰਿਵਾਰ Momos ਤੇ Spring roll ਲੈ ਕੇ ਜਾਂਦਾ ਹੈ, ਜਿਸ ਤੋਂ ਬਾਅਦ ਘਰੇ ਲਿਜਾ ਕੇ ਉਹਨਾਂ ਦੇ ਬੱਚੇ ਜਦੋਂ ਇਹ ਖਾਂਦੇ ਨੇ ਤਾਂ ਉਹਨਾਂ ਨੂੰ ਉਲਟੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ Momos ਤੇ Spring roll ਪਰਿਵਾਰ ਉਸ ਰੇਹੜੀ ਤੇ ਲੈ ਕੇ ਆਇਆ, ਉਸ ਦੁਕਾਨ ਤੇ ਲੈ ਕੇ ਆਇਆ ਕਹਿ ਸਕਦੇ ਹਾਂ, ਔਰ ਉੱਥੇ ਉਹਨਾਂ ਨੂੰ ਦਿਖਾਇਆ ਗਿਆ, ਜਿਸ ਤੋਂ ਬਾਅਦ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਨੂੰ ਵੀ ਬੁਲਾਇਆ ਗਿਆ। ਉਹਨਾਂ ਨੇ ਸੈਂਪਲਿੰਗ ਕੀਤੀ ਹੈ ਔਰ ਜਿਸ ਤਰੀਕੇ ਨਾਲ ਫਰਿੱਜ ਦੇ ਹਾਲ ਸੀ, ਦੁਕਾਨ ਦੇ ਹਾਲ ਸੀ, ਇਲਜ਼ਾਮ ਇਹ ਨੇ ਕਿ ਕੀੜੇ ਮਕੌੜੇ ਚੱਲ ਰਹੇ ਸੀ, ਕਿਰਲੀਆਂ ਉੱਥੇ ਸਨ ਔਰ Momos ਦੇ ਅੰਦਰ ਜੋ ਲਾਰ ਬਣੀ ਹੋਈ ਸੀ, ਜਿਸ ਤਰੀਕੇ ਨਾਲ Momos ਤੇ Spring roll ਨੂੰ ਤੋੜ ਕੇ ਉੱਥੇ ਦਿਖਾਇਆ ਗਿਆ ਤਾਂ ਉਹਨਾਂ ਦੇ ਵਿੱਚ ਖਰਾਬ, ਇੱਕ ਕਹਿ ਸਕਦੇ ਹਾਂ ਕਿ ਉਸ ਦੇ ਵਿੱਚ ਜੋ ਮਾਲ ਜਿਹੜਾ ਉਹਨਾਂ ਨੇ ਪਾਇਆ ਸੀ ਉਹ ਖਰਾਬ ਪਾਇਆ ਸੀ ਔਰ ਆਲੇ ਦੁਆਲੇ ਦੀ ਰੇਹੜੀਆਂ ਦੇ ਵੀ ਲੋਕਾਂ ਨੂੰ ਦਿਖਾਇਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਖਰਾਬ ਹੋ ਚੁੱਕਿਆ ਹੈ, ਇਹ ਸਿਹਤ ਨਾਲ ਸਰਾਸਰ ਖਿਲਵਾੜ ਹੈ। ਤਾਂ ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੇ ਮਾਮਲੇ Momos ਨੂੰ ਲੈ ਕੇ ਔਰ Spring roll ਨੂੰ ਲੈ ਕੇ ਸਾਹਮਣੇ ਆਉਂਦੇ ਰਹੇ ਨੇ ਔਰ ਜਾਗਰੂਕਤਾ ਵੀ ਇਹਨਾਂ ਨੂੰ ਲੈ ਕੇ ਲੋਕਾਂ ਨੂੰ ਕੀਤਾ ਜਾਂਦਾ ਹੈ ਕਿ ਅਜਿਹੀਆਂ ਚੀਜ਼ਾਂ ਜੇਕਰ ਖਾਣੀਆਂ ਵੀ ਨੇ ਤਾਂ ਕਿਹਾ ਜਾਵੇ ਤਾਂ ਸਹੀ ਥਾਂ ਤੇ ਖਾਓ ਜਿੱਥੇ ਕੋਈ ਅਜਿਹਾ ਨੁਕਸਾਨ ਤੁਹਾਨੂੰ ਨਾ ਹੋਵੇ। ਪਰ ਲਗਾਤਾਰ ਅਜਿਹੇ ਮਾਮਲੇ ਜਿੱਥੇ ਸਾਹਮਣੇ ਆਉਂਦੇ ਨੇ ਔਰ ਪਰਿਵਾਰਕ ਮੈਂਬਰਾਂ ਦਾ ਫਿਰ ਇਲਜ਼ਾਮ ਹੁੰਦਾ ਕਿ ਇਹਨਾਂ ਦੇ ਵੱਲੋਂ ਸਹੀ ਤਰੀਕੇ ਨਾਲ ਨਹੀਂ ਬਣਾਇਆ ਜਾਂਦਾ। ਤਾਂ 150 ਰੁਪਏ ਦੇ ਇਸ Spring roll ਤੇ Momos ਪਰਿਵਾਰਕ ਮੈਂਬਰ ਲੈ ਕੇ ਤਾਂ ਗਏ, ਪਰ ਲੱਖਾਂ ਰੁਪਏ ਫਿਰ ਉਦੋਂ ਖਰਚ ਹੁੰਦੇ ਨੇ ਜਦੋਂ ਘਰ ਦੇ ਵਿੱਚ ਬਿਮਾਰੀਆਂ ਆ ਜਾਂਦੀਆਂ ਨੇ ਔਰ ਅਜਿਹੇ ਖਾਣੇ ਤੋਂ ਬਿਮਾਰੀਆਂ ਹੌਲੀ-ਹੌਲੀ ਸਾਡੇ ਸਰੀਰ ਦੇ ਅੰਦਰ ਦਾਖਲ ਹੁੰਦੀਆਂ ਨੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਰੂਪ ਲੈ ਲੈਂਦੀਆਂ ਨੇ। ਤਾਂ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਵੀ ਨਾਨ ਵੈਜ Momos ਦਾ ਮਾਮਲਾ ਸਾਹਮਣੇ ਆਇਆ ਸੀ ਕਿ ਕਿਸੇ ਹੋਰ ਜਾਨਵਰ ਦਾ ਇਸਤੇਮਾਲ ਕਰਕੇ Momos ਖਵਾਏ ਜਾ ਰਹੇ ਨੇ, ਤਾਂ ਉਸ ਵੇਲੇ ਵੀ ਮੁੱਦਾ ਬਹੁਤ ਭਖਿਆ ਸੀ, ਜਿਸ ਤੋਂ ਬਾਅਦ ਦਿੱਲੀ ਦੇ ਵਿੱਚ ਬਹੁਤ ਸਾਰੀ ਟੀਮਾਂ ਨੇ ਜਾਂਚ ਵੀ ਕੀਤੀ ਔਰ ਬਹੁਤ ਸਾਰੇ ਨੈਕਸਸ ਦਾ ਪਰਦਾਫਾਸ਼ ਵੀ ਹੋਇਆ ਸੀ। ਤਾਂ ਹੁਣ ਉਸੇ ਤਰੀਕੇ ਨਾਲ ਹਾਲਾਂਕਿ ਇੱਥੇ ਕੁਝ ਇਸ ਤਰੀਕੇ ਦਾ ਗਲਤ ਤਾਂ ਨਹੀਂ ਪਾਇਆ ਗਿਆ, ਪਰ ਜੋ ਮਟੀਰੀਅਲ ਇਸ Momos ਤੇ Spring roll ਦੇ ਵਿੱਚ ਪਾਇਆ ਗਿਆ ਉਹ ਸਰਾਸਰ ਖਰਾਬ ਦੱਸਿਆ ਜਾ ਰਿਹਾ ਹੈ ਔਰ ਉੱਥੇ ਸਿਹਤ ਵਿਭਾਗ ਦੀ ਟੀਮ ਨੇ ਸੈਂਪਲ ਲੈ ਕੇ ਹੁਣ ਜਿਵੇਂ ਹੀ ਰਿਪੋਰਟ ਆਏਗੀ ਕਾਰਵਾਈ ਕੀਤੀ ਜਾਵੇਗੀ, ਇਹ ਸਿਹਤ ਵਿਭਾਗ ਦਾ ਕਹਿਣਾ ਹੈ। ਪਰ ਜੇਕਰ ਤੁਸੀਂ ਵੀ ਕੁਝ ਅਜਿਹੀਆਂ ਚੀਜ਼ਾਂ ਦਾ ਸੇਵਨ ਕਰ ਰਹੇ ਹੋ ਤਾਂ ਜ਼ਰਾ ਬਚ ਕੇ, ਕਿਉਂਕਿ ਬਿਮਾਰੀਆਂ ਸਾਡੇ ਸਰੀਰ ਦੇ ਵਿੱਚ ਅਸੀਂ ਆਪ ਪੈਦਾ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ ਖਾ ਕੇ ਔਰ ਆਪਣੀ ਸਿਹਤ ਦਾ ਧਿਆਨ ਨਾ ਰੱਖ ਕੇ, ਆਪਣੀ ਸਿਹਤ ਵੱਲ ਬਿਲਕੁਲ ਵੀ ਧਿਆਨ ਨਹੀਂ ਦੇਣਾ ਔਰ ਕਸੂਰਵਾਰ ਅਸੀਂ ਲੋਕਾਂ ਨੂੰ ਮੰਨਦੇ ਹਾਂ। ਇਸ ਕਰਕੇ ਤਾਂ ਇਹ ਚੀਜ਼ਾਂ ਹੁੰਦੀਆਂ ਨੇ ਸਮਾਜ ਦੇ ਵਿੱਚ, ਵੱਡੀਆਂ ਵੱਡੀਆਂ ਬਿਮਾਰੀਆਂ ਸਰੀਰ ਨੂੰ ਕਿਵੇਂ ਲੱਗਦੀਆਂ ਨੇ, ਇਹੀ ਕਾਰਨ ਹੁੰਦਾ। ਤਾਂ ਉੱਥੇ ਹੀ ਮੌਕੇ ਤੇ ਪਰਿਵਾਰਕ ਮੈਂਬਰ ਵੀ ਪਹੁੰਚੇ, ਤਾਂ ਸਿਹਤ ਵਿਭਾਗ ਦੇ ਅਫਸਰ ਵੀ ਪਹੁੰਚੇ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਂਦੇ।
ਮੈਂ ਅਸੀਂ ਕੁਝ ਬਣਾ ਰਹੇ ਹਾਂ।
ਤੁਹਾਡੇ ਨਾਲ ਹੋਇਆ?
ਮੇਰੇ ਬੇਟੇ ਨੂੰ ਵੋਮਟਿੰਗਾਂ ਲੱਗੀਆਂ ਜੀ, 6-7 ਸਾਲ ਦਾ ਹੈ। Spring roll ਲੈ ਕੇ ਗਏ ਸੀ, ਬ੍ਰਦਰ ਲੈ ਕੇ ਗਿਆ।
ਅੱਛਾ।
ਹਾਂਜੀ, ਉਹ ਕਹਿ ਤਾਂ ਮੈਨੂੰ ਰਹੇ ਆ, ਤਿੰਨ ਬੱਚੇ ਆ, ਇੱਕ 6 ਸਾਲ, ਇੱਕ 12 ਸਾਲ, ਇੱਕ 8 ਸਾਲ ਦਾ ਕੁੜੀ ਆ।
ਤੇ ਮੈਂ ਵੀ ਖਾ ਲਏ ਤਿੰਨ ਚਾਰ ਪੀਸ। ਉਹ ਖਾਈ ਗਏ, ਮੈਂ ਮੰਨੀ ਨਹੀਂ, ਮੈਂ ਕਿਹਾ ਚਲ ਵੈਸੇ ਹੀ ਕਹਿ ਰਹੇ ਆ।
ਅੱਜ ਕੀ ਹੋਇਆ?
ਹਾਂਜੀ, ਅੱਜ ਹੀ ਲੈ ਕੇ ਗਏ ਸੀਗੇ, Spring roll ਲੈ ਕੇ ਗਏ ਸੀ। ਜਦੋਂ ਦੇਖਿਆ ਉਹਦੇ ਵਿੱਚ ਉਹ ਚਿਪ ਚਿਪ ਕਰ ਰਹੇ ਸੀ, ਖਰਾਬ ਸੀ। ਆ ਕੇ ਦੇਖਿਆ ਸੀ, ਫਰਿੱਜ ਖੋਲੀ, ਸਾਰਾ ਸਮਾਨ ਜੋ ਮੁਸ਼ਕ ਮਾਰ ਰਹੀ, ਸਾਰਾ ਖੱਟਾ ਸੀ। ਪਰ ਇਹ ਮੰਨ ਨਹੀਂ ਰਹੇ ਵੀ ਇਹ ਸਾਡਾ। ਇਹ ਇੱਕ ਦੂਜੇ ਤੇ ਬਲੇਮ ਲਾਈ ਜਾਂਦੇ ਆ ਵੀ ਇੱਕ ਤਾਂ ਇਹਨਾਂ ਚੋਂ ਭੱਜ ਹੀ ਗਿਆ। ਹਾਂਜੀ, ਬੇਟਾ ਮੇਰਾ ਬਿਮਾਰ ਹੋ ਗਿਆ ਹੁਣ ਖਾ ਕੇ।
ਕੀ ਅਫਸਰ ਆਏ?
ਹਾਂਜੀ, ਉਹਨੇ ਚੈਕਿੰਗ ਤੇ ਆਏ ਨੇਗੇ, ਅਸੀਂ ਰਿਪੋਰਟ ਕੀਤੀ ਸੀ। ਹਾਂਜੀ।
ਇੱਥੋਂ ਦੇ ਰਹਿਣ ਵਾਲੇ?
ਹਾਂਜੀ।
ਹਾਂ ਭਾਈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਗੱਲ ਹੋਈ?
ਗੱਲ ਹੋਈ ਹੈ ਜੀ, ਮੈਂ ਇਹਨਾਂ ਕੋਲੇ ਫਾਸਟ ਫੂਡ ਆਪਣਾ Spring roll ਲੈ ਗਿਆ ਸੀ ਘਰ, ਔਰ ਛੋਟੇ ਛੋਟੇ ਬੱਚਿਆਂ ਨੇ ਖਾਧਾ। ਹਾਲਾਂਕਿ ਉਹ ਖਾਣ ਦੇ ਬਾਵਜੂਦ ਮੈਨੂੰ ਕਹਿੰਦੇ ਸੀ ਵੀ ਇਹ ਨਾ ਟੇਸਟੀ ਨਹੀਂ ਹੈਗੀ। ਤੇ ਜਦੋਂ ਅਸੀਂ ਆਪ ਟੇਸਟ ਕਰਕੇ ਦੇਖੇ ਆ ਇਹ, ਤੇ ਜਦੋਂ ਅਸੀਂ ਉਹਨਾਂ ਨੂੰ ਤੋੜ ਕੇ ਦੇਖਿਆ, ਵਿੱਚੋਂ ਨਾ ਲਾਲਾਂ ਬਣ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਕਿਉਂਕਿ ਸਮੈਲ ਆ ਰਹੀ ਸੀ ਉਹਦੇ ਵਿੱਚੋਂ। ਹੁਣ ਬੱਚਿਆਂ ਨੂੰ ਤਾਂ ਨਹੀਂ ਪਤਾ ਹੈਗਾ। ਇਹ ਗੱਲ ਹੋਈ ਹੈ ਜੀ। ਉਹ ਇਸ ਤੋਂ ਬਾਅਦ ਮੈਂ ਨਾਲ ਫਾਸਟ ਫੂਡ ਵਾਲੇ ਨੂੰ ਵੀ ਦਿਖਾਇਆ, ਮੈਂ ਕਿਹਾ ਯਾਰ ਵੀ ਇਦਾਂ ਹੈ, ਉਹ ਕਹਿੰਦਾ ਖਰਾਬ ਹੈ ਇਹ।
ਕਿੰਨੇ ਕੁ ਦਾ ਸਮਾਨ ਲੈ ਕੇ ਗਏ ਸੀ ਜੇ ਗੱਲ ਕੀਤੀ ਜਾਵੇ?
ਮੈਂ 150 ਰੁਪਏ ਦਾ ਸਮਾਨ ਲੈ ਕੇ ਆਇਆ ਉਹਨਾਂ ਕੋਲ।
ਪਹਿਲਾਂ ਵੀ ਤੁਸੀਂ ਇਹਨਾਂ ਤੋਂ ਖਾਧਾ ਹੈਗਾ?
ਪਹਿਲਾਂ ਲੈ ਕੇ ਗਏ ਆ ਜੀ ਇਹਨਾਂ ਤੋਂ।
ਅੱਜ ਪਹਿਲੀ ਵਾਰ ਹੋਇਆ ਤੁਹਾਡੇ ਨਾਲ ਇਹ?
ਪਹਿਲੀ ਵਾਰੀ ਮੇਰੇ ਨਾਲ ਹੋਇਆ ਜੀ ਇਦਾਂ।
ਇਹਨਾਂ ਨੂੰ ਦੱਸਿਆ ਕਿ ਕੀ ਕਿਹਾ ਇਹਨਾਂ ਨੇ ਜਵਾਬ ਮੰਨਦੇ ਕਿ?
ਜਿਨ੍ਹਾਂ ਨੇ ਮੈਨੂੰ ਫਰਾਈ ਕਰਕੇ ਦਿੱਤਾ ਸੀਗਾ, ਉਹ ਬੰਦਾ ਇੱਥੋਂ ਚਲਿਆ ਗਿਆ ਜੀ।
ਨਹੀਂ, ਇਹ ਮੰਨਦੇ ਆਪਣੀ ਗਲਤੀ ਆਪ?
ਆਏ ਮੰਨ ਰਹੇ ਆ ਜੀ, ਗਲਤੀ ਹੈ ਸਾਡੀ ਇਹ।
ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਇਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ ਜੀ, ਫੂਡ ਲਾਇਸੈਂਸ ਹੈ ਨਹੀਂ ਇਹਨਾਂ ਕੋਲੇ। ਅਸੀਂ ਤਾਂ ਇਹੀ ਕਹਿੰਦੇ ਆ ਵੀ।
ਤੇ। ਬਰੀਫ ਕਰ ਤੁਸੀਂ ਆਏ ਹੋ ਅੱਜ ਕੀ?
ਸਾਨੂੰ ਇਹਨਾਂ ਕੋਲੋਂ ਕਾਲ ਆਈ ਸੀ, ਕੰਪਲੇਂਟ ਹੈ। ਇਹ ਮੈਂ ਕਹਿੰਦੇ ਸੀ Momos ਲੈ ਕੇ ਗਏ ਸੀ ਫਰਾਈ ਕਰਕੇ, ਇਹਨਾਂ ਦੇ ਬੱਚੇ ਨੂੰ ਵੋਮਿਟਿੰਗ ਲੱਗੀ। ਹੁਣ ਅਸੀਂ ਆਏ ਹਾਂ, ਬਸ ਸੈਂਪਲਿੰਗ ਕਰਨ ਲੱਗੇ ਹਾਂ। ਸੈਂਪਲ ਲੈ ਕੇ ਲੈਬੋਰਟਰੀ ਭੇਜਾਂਗੇ, ਹਿਸਾਬ ਨਾਲ ਕਾਰਵਾਈ ਕਰਾਂਗੇ ਸਰ।
ਡਾਕਟਰ ਸਾਹਿਬ, ਪਹਿਲਾਂ ਵੀ ਇਹਨਾਂ ਦੀ ਗਰਾਊਂਡ 'ਚ ਇਸ ਤਰ੍ਹਾਂ ਦੀ ਚੈਕਿੰਗ ਹੋ ਚੁੱਕੀ ਹੈ। ਬਗੈਰ ਕੱਪੜੇ ਪਾ ਕੇ ਜਾਲੇ ਲੱਗੇ ਹੋਏ ਸੀ, ਬੂਟ ਉੱਪਰ ਸੀਗੇ, Momos ਜ਼ਮੀਨ ਤੇ ਪਏ ਸੀ। ਇਹ ਕਿਉਂ ਨਹੀਂ ਸੁਧਰਦੇ, ਕਿਉਂ ਨਹੀਂ ਗਏ? ਹੁਣ ਇਹਨਾਂ ਦਾ ਜਿਹੜਾ ਮੇਨ ਬੰਦਾ ਹੈਗਾ, ਉਹ ਉਸਨੇ ਇਹ ਚੀਜ਼ ਬਣਾ ਕੇ ਦਿੱਤੀ, ਆਪ ਉਹ ਹੈ ਨਹੀਂਗਾ, ਇਹਨਾਂ ਨੂੰ ਬੱਚਿਆਂ ਨੂੰ ਬਿਠਾ ਗਿਆ। ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਇਹਨਾਂ ਤੇ?
ਇਹ ਪਹਿਲਾਂ ਵਾਲਾ ਮੇਰੀ ਨੌਲੇਜ ਨਹੀਂ, ਮੈਂ ਅੱਜ ਹੀ ਟ੍ਰਾਂਸਫਰ ਹੋਈ ਹੈ ਜੀ। ਅੱਜ ਇਹਨਾਂ ਕੋਲ ਹੁਣ ਲਾਇਸੈਂਸ ਵੀ ਨਹੀਂ ਹੈ। ਇੱਕ ਵਾਰ ਇਹਨਾਂ ਦੀ ਸ਼ਾਪ ਬੰਦ ਹੀ ਕਰ ਦਿੱਤੀ, ਫਿਰ ਸੈਂਪਲਿੰਗ ਵਗੈਰਾ ਆਪਾਂ ਲਵਾਂਗੇ।
नहीं, हम लोग तो कल नहीं था ना, लड़के लोग भेजा था।
हाँ।
अब लड़के लोग ले रख के गया है, लोग नहीं था, मेरा ज्वाई बीमार था ना, वो रख के गया है।
वो कहाँ चले गए? कहाँ चले गए वो?
हॉस्पिटल में था हम दोनों, लड़के लोग यहीं से रख के गया है।
नहीं, ये इतना गंदा खिला रहे हो आप।
नहीं, 15-10 साल हो गया हम लोग का ऐसा नहीं हो गया था अभी तक।
फिर आज क्या हुआ? आज कैसे हो गया?
सर, आज फ्रिज बंद था और लाइट भी चला गया था सर, इसकी वजह से सुबह छोड़ के गया था सर।
बत्ती गया, लाइट।
अगर हमें पता होता, मैं वही बोल रहा हूँ, अगर हमें पता होता था कि ये खराब है तो हम फेंक देते सर। हमें बिल्कुल नहीं पता था।
ये तो मान रहे हो खराब है, खराब तो है ना।
हाँ जी। सर, ये खराब है, मैं मान रहा हूँ सर, ये खराब है।
आपकी फैक्ट्री पे भी पहले ही छापा पड़ा इसी बात को लेकर, गंदगी को खिलाते था,
नहीं सर, वो हाँ जी, वो तभी हुआ था सर।
है ना?
हाँ सर, वो बंद कर दिया था, बंद कर दिया सर।
ਉੱਥੋਂ ਹੀ ਇਹ ਹੁੰਦਾ ਜੀ ਇਹਨਾਂ ਦਾ ਸਮਾਨ ਇਹਨੇ ਕਿਹਾ।